ਚਲੋ, ਜੇਕਰ ਇਹੀ ਮੁਸੀਬਤਾਂ ਦੀ ਗੱਲ ਕਰਨੀ ਆ ਤਾਂ ਕਹਿੰਦੇ ਜੀ ਮੁਸੀਬਤ ਤਾਂ ਅੱਜ ਕੱਲ੍ਹ ਸਮਾਰਟਫੋਨ ਵੀ ਬਹੁਤ ਬਣ ਗਿਆ। ਸਮਾਰਟਫੋਨ ਨੂੰ ਲੈ ਕੇ ਇੱਕ ਸਰਵੇ ਸਾਹਮਣੇ ਆਇਆ, ਦੂਸਰੇ ਪਾਸੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਕੂਲਾਂ ਦੀ ਇੱਕ ਰਿਪੋਰਟ ਸਾਹਮਣੇ ਆਈ। ਦੋ ਚੀਜ਼ਾਂ ਨੇ ਮੇਰੇ ਮੂਹਰੇ ਹੁਣ। ਇੱਕ ਪਾਸੇ ਹੈ ਕਿ ਸਮਾਰਟਫੋਨ ਨੇ ਬੱਚਿਆਂ ਦੇ ਪੜ੍ਹਨ ਦੀ ਰੁਚੀ 'ਚ ਬਹੁਤ ਘਟਾ ਦਿੱਤੀ ਹੈ, ਉਹਨਾਂ ਦੀ ਰੁਚੀ ਨਹੀਂ ਰਹੀ। ਜਿੱਦਣ ਤੋਂ ਸਮਾਰਟਫੋਨ ਤੇ ਆ ਗਏ ਨਿਆਣੇ ਕਿਤਾਬਾਂ ਤੋਂ ਦੂਰ ਹੋ ਗਏ। ਆ 8ਵੀਂ 10ਵੀਂ ਤੋਂ ਉੱਪਰ ਵਾਲੇ ਜਵਾਕ ਤਾਂ ਹੁਣ ਕਿਤਾਬ ਖਰੀਦਦੇ ਹੀ ਨਹੀਂ, ਫੋਨ 'ਚ ਹੈਗਾ ਜੀ ਸਾਰਾ ਕੁਝ, ਲੈਪਟਾਪ 'ਚ ਹੈਗਾ ਜੀ ਸਾਰਾ ਕੁਝ। ਕਿਤਾਬ ਪੜ੍ਹਨ ਦੇ ਨਾਲ ਤੁਹਾਡੀ ਜਿਹੜੀ ਸਰੀਰ ਦੀ ਯਾਦਦਾਸ਼ਤ ਦੀ, ਦਿਮਾਗੀ ਸ਼ਕਤੀ ਦੀ ਜਿਹੜੀ ਤਾਕਤ ਵੱਧਦੀ ਹੈ, ਉਹ ਇੱਕ ਵੱਖਰੀ ਹੈ। ਸਕਰੀਨ ਤੋਂ ਦੇਖੀ ਚੀਜ਼ ਤੇ ਅੱਖਾਂ ਨਾਲ ਪੜ੍ਹੀ ਚੀਜ਼ 'ਚ ਬਹੁਤ ਫਰਕ ਹੈ। ਕਿਤਾਬ ਦੇ ਆਪਣੇ ਰੰਗ ਰੂਪ ਨੇ, ਟੈਲੀਵਿਜ਼ਨਾਂ ਦੇ ਆਪਣੇ ਰੰਗ ਰੂਪ ਨੇ। ਟੈਲੀਵਿਜ਼ਨ ਜਿਹੜੇ ਰੰਗ ਦਿਖਾ ਰਹੇ ਨੇ ਤੁਸੀਂ ਉਹੀ ਦੇਖ ਰਹੇ ਹੋ, ਕਿਤਾਬ ਦੇ ਸ਼ਬਦਾਂ ਦੇ ਵਿੱਚ ਤੁਸੀਂ ਆਪਣੇ ਰੰਗ ਭਰ ਸਕਦੇ ਹੋ ਪੜ੍ਹਦਿਆਂ ਹੋਇਆਂ। ਇਹ ਤਾਕਤ ਹੈ ਕਿਤਾਬ ਦੀ। ਪਰ ਸਮਾਰਟਫੋਨ ਨੇ ਕਹਿੰਦੇ ਜਵਾਕਾਂ ਨੂੰ ਪੜ੍ਹਨ ਦੀ ਆਦਤ ਤੋਂ ਤੇ ਕਿਤਾਬਾਂ ਤੋਂ ਦੂਰ ਕਰਤਾ। ਨੈਸ਼ਨਲ ਲਿਟਰੇਸੀ ਟਰਸਟ ਦੇ ਖੋਜ ਦੇ ਵਿੱਚ ਇਹ ਖੁਲਾਸਾ ਹੋਇਆ, ਸਮਾਰਟਫੋਨ ਤੇ ਸੋਸ਼ਲ ਮੀਡੀਆ ਦੀ ਵਰਤੋਂ ਨੇ ਵਿਦਿਆਰਥੀਆਂ ਤੇ ਬੱਚਿਆਂ ਨੂੰ ਕਹਿੰਦੇ ਪੜ੍ਹਨ ਦੀ ਆਦਤ ਤੋਂ ਦੂਰ ਕਰ ਦਿੱਤਾ। ਨੈਸ਼ਨਲ ਲਿਟਰੇਸੀ ਟਰਸਟ ਦੇ ਤਾਜ਼ਾ ਖੋਜ ਰਿਪੋਰਟ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਭਾਰਤ ਵਿੱਚ ਬੱਚਿਆਂ 'ਚ ਪੜ੍ਹਨ ਦੀਆਂ ਆਦਤਾਂ ਵਿੱਚ ਚਿੰਤਾਜਨਕ ਗਿਰਾਵਟ ਹੋਈ ਹੈ। ਇਸ ਸਰਵੇ ਅਨੁਸਾਰ 8 ਤੋਂ 18 ਸਾਲ ਤੱਕ ਦੀ ਉਮਰ ਦੇ ਕਰੀਬ-ਕਰੀਬ 35% ਬੱਚੇ ਆਪਣੇ ਖਾਲੀ ਸਮੇਂ ਵਿੱਚ ਪੜ੍ਹਨ ਦਾ ਆਨੰਦ ਨਹੀਂ ਲੈਂਦੇ। ਮਤਲਬ ਪੜ੍ਹਨ ਦਾ ਆਨੰਦ ਲੈਂਦੇ ਨੇ, 35% ਬੱਚੇ ਲੈਂਦੇ ਨੇ। ਹੁਣ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ 65% ਬੱਚੇ ਇਹਦਾ ਮਤਲਬ ਖਾਲੀ ਸਮੇਂ 'ਚ ਪੜ੍ਹਨ ਦਾ ਆਨੰਦ ਨਹੀਂ ਲੈਂਦੇ, ਜੇ 35% ਆਨੰਦ ਲੈਂਦੇ। ਕਹਿੰਦੇ ਸਰਵੇਖਣ 'ਚ ਸਾਹਮਣੇ ਆਇਆ ਕਿ 8 ਤੋਂ 18 ਸਾਲ ਦੀ ਉਮਰ ਦੇ ਸਿਰਫ 34.6, ਲਗਭਗ 35% ਜਵਾਕ ਹੀ ਅਜਿਹੇ ਨੇ ਜਿਹੜੇ ਖਾਲੀ ਸਮੇਂ 'ਚ ਪੜ੍ਹਨ ਦਾ ਆਨੰਦ ਲੈਂਦੇ, ਮਤਲਬ 65% ਬਾਹਰ ਹੋ ਗਏ ਫਿਰ। ਸੋ ਉਹ ਬੱਚੇ ਤਾਂ ਬਿਲਕੁਲ ਵੀ ਪੜ੍ਹਨ ਦਾ, ਇਹਦਾ ਮਤਲਬ ਸਮਾਰਟਫੋਨ ਦੇ ਗੁਲਾਮ ਹੋ ਕੇ ਰਹਿ ਗਏ। ਜੋ ਪਿਛਲੇ ਸਾਲਾਂ ਵਿੱਚ ਲਗਾਤਾਰ ਇਹ ਅੰਕੜਾ ਘਟਦਾ ਜਾ ਰਿਹਾ, ਇਹ 35% ਤੱਕ ਆ ਗਿਆ, ਹੋਰ ਘਟਣ ਦਾ ਖਤਰਾ ਖੜ੍ਹਾ ਹੈ। ਮਾਹਰ ਚੇਤਾਵਨੀ ਦਿੰਦੇ ਨੇ ਕਿ ਗਿਰਾਵਟ ਸਿਰਫ ਕਿਤਾਬਾਂ ਬਾਰੇ ਹੀ ਨਹੀਂ, ਇਹ ਨੌਜਵਾਨ ਪੀੜ੍ਹੀ ਵਿੱਚ ਸਮਾਜਿਕ ਰੁਝੇਵਿਆਂ ਦਾ ਵਿਆਪਕ ਵੱਡੇ ਪੱਧਰ ਤੇ ਤਬਦੀਲੀ ਦਾ ਵੀ ਇੱਕ ਪ੍ਰਤੀਕ ਹੈ। ਮਤਲਬ ਇੱਕ ਪਹਿਲੂ ਇਹ ਵੀ ਹੈ ਕਿ ਜਵਾਕ ਰਿਸ਼ਤਿਆਂ ਤੋਂ ਵੀ ਦੂਰ ਹੋ ਰਹੇ ਨੇ, ਹੈ ਨਾ, ਸੱਭਿਅਕ ਰਵਾਇਤਾਂ ਤੋਂ ਵੀ ਦੂਰ ਹੋ ਰਹੇ ਨੇ, ਸਮਝ ਬੂਝ ਤੋਂ ਵੀ ਦੂਰ ਹੋ ਰਹੇ ਨੇ, ਇਨਸਾਨੀ ਕਦਰਾਂ ਕੀਮਤਾਂ ਵੀ ਦੂਰ ਹੋ ਰਹੇ ਨੇ। ਉਹਨਾਂ ਲਈ ਫੋਨ ਹੀ ਜ਼ਿੰਦਗੀ ਬਣ ਗਿਆ। ਤੁਸੀਂ ਰੋਕ ਕੇ ਦੇਖੋ, ਫੋਨ ਵਾਪਸ ਮੰਗ ਕੇ ਦੇਖੋ ਤਾਂ ਉਹਨਾਂ 'ਚ ਚਿੜਚਿੜਾਪਨ ਵੱਧ ਜਾਂਦਾ। ਸੋ ਇਹ ਸਾਰੀਆਂ ਚੀਜ਼ਾਂ ਇੱਥੇ ਧਿਆਨ ਮੰਗਦੀਆਂ ਨੇ। ਇਹਦੇ ਨਾਲ ਹੀ ਮੈਂ ਅੰਤਰਰਾਸ਼ਟਰੀ ਪੱਧਰ ਤੇ ਦੇਖ ਰਿਹਾ, ਕਹਿੰਦੇ ਸਕੂਲਾਂ 'ਚ ਸਮਾਰਟਫੋਨ ਦੇ ਇਸਤੇਮਾਲ ਬਾਰੇ ਰੋਕ ਲੱਗਣ ਦੀ ਮੰਗ ਵੱਡੇ ਪੱਧਰ ਤੇ ਵੱਧ ਰਹੀ ਹੈ। ਆਲਮੀ ਪੱਧਰ ਤੇ ਕਹਿੰਦੇ ਕਈ ਸੰਸਥਾਵਾਂ ਪਹਿਲ ਕਦਮੀ ਕਰ ਰਹੀਆਂ ਨੇ, ਵੱਖ-ਵੱਖ ਮੁਲਕਾਂ ਦੀਆਂ ਕਈ ਸੰਸਥਾਵਾਂ ਨੇ ਪਹਿਲ ਕਦਮੀ ਕੀਤੀ ਹੈ। ਚੀਨ ਵਰਗਾ ਇਹਦੇ ਤੇ ਸਖਤੀ ਕਰ ਰਿਹਾ, ਹੋਰ ਕਈ ਮੁਲਕ ਇਹਦੇ ਤੇ ਫੈਸਲੇ ਲੈਣ ਜਾ ਰਹੇ ਨੇ। ਭਾਰਤ 'ਚ ਅਜੇ ਇਹਦੇ ਤੇ ਕੋਈ ਅਜਿਹਾ ਕਾਨੂੰਨ ਨਹੀਂ ਹੈ, ਕੋਈ ਅਜਿਹੀ ਨੀਤੀ ਨਹੀਂ ਹੈ ਜਿਹਦੇ ਅਨੁਸਾਰ ਕੋਈ ਅਜਿਹਾ ਸਖਤ ਫੈਸਲਾ ਲਿਆ ਜਾ ਸਕੇ ਕਿ ਸਾਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਵਿਦਿਆਰਥੀਆਂ ਦੇ ਪੜ੍ਹਨ ਵਾਲੀ ਪ੍ਰਕਿਰਿਆ ਦੇ ਦਰਮਿਆਨ ਕੀ ਸਮਾਰਟਫੋਨ ਦੀ ਵਰਤੋਂ ਕਰਨੀ ਚਾਹੀਦੀ ਹੈ ਜਾਂ ਨਹੀਂ। ਭਾਰਤ ਵਿੱਚ ਸਿੱਖਿਆ ਸੰਸਥਾਵਾਂ ਸਮਾਰਟਫੋਨ ਦੇ ਇਸਤੇਮਾਲ ਹੋਣ ਤੇ ਅਜੇ ਤੱਕ ਕੋਈ ਵਿਸ਼ੇਸ਼ ਨੀਤੀ ਨਹੀਂ ਤਿਆਰ ਹੋਈ। ਸੋ ਇਹ ਵੀ।